ਵੀਡੀਓ ਕਲਮ نیوز 24 ਦੇਖਣ ਵਾਲੇ तमाम ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਕਿ ਪੂਰੇ ਬਿਸ਼ਪ ਭਰ ਵਿੱਚ ਭਗਵਾਨ શ્રી ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ। ਕਿਸ ਤਰੀਕੇ ਦੇ ਨਾਲ ਜਿਹੜਾ ਪ੍ਰਾਚੀਨ ਮੰਦਿਰ ਸਾਨੇਵਾਲ ਉਹ ਜਿਹੜਾ ਕਿ ਬਹੁਤ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਸਜਾਇਆ ਗਿਆ ਹੈ ਤੇ अनेका ਜਿਹੜੇ ਕਿ ਦ੍ਰਿਸ਼ ਦਿਖਾਏ ਗਏ ਨੇ ਆਪਾਂ ਦਰਸ਼ਨ ਵੀ ਕਰ ਲੈਂਦੇ ਆਂ ਔਰ ਫਿਰ ਤਸਵੀਰਾਂ ਵੀ ਦੇਖ ਸਕਦੇ ਹੋ। ਭਗਤ ਜਨਾਂ ਦੀਆਂ ਲਾਈਨਾਂ ਦੇਖ ਸਕਦੇ ਹੋ। ਕਿਸ ਤਰੀਕੇ ਦੇ ਨਾਲ ਲਾਈਨਾਂ ਦੇ ਵਿੱਚ ਦਰਸ਼ਨ ਕਰ ਰਹੇ ਨੇ ਅੱਜ ਇਸ ਮੌਕੇ ਤੇ ਹਲਕਾ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਜੀ ਵੀ ਪਹੁੰਚੇ ਨੇ ਔਰ ਹਰਨਾਮਪੁਰੇ ਤੋਂ ਭਗਤ ਜੀ ਵੀ ਇੱਥੇ ਮੌਜੂਦ ਨੇ ਆਪਾਂ ਗੱਲਬਾਤ ਕਰ ਲੈਂਦੇ ਆ ਔਰ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਨਾਲ ਵੀ ਗੱਲ ਕਰ ਲੈਂਦੇ ਆ ਜਿਹੜਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਜਿਹੜਾ ਅੱਜ ਜਿਹੜਾ ਕਿ ਜਨਮ ਅਸ਼ਟਮੀ ਦਾ ਤਿਹਾਰ ਕਿਸ ਤਰੀਕੇ ਨਾਲ ਮਨਾਇਆ ਜਾ ਰਿਹਾ ਹੈ ਏ ਉਹਦੇ ਉਹਦੇ ਜਿਹੜੀ ਅੱਜ ਤਰੀਕ ਹੈ ਮਾਹ ਸ਼੍ਰੀ ਮਹਾਰਾਜ ਜੀ ਝੂਲਾ ਝੂਲਦੇ ਜਿਹੜਾ ਕਦੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਮਹਾਰਾ ਝੂਲਾ ਝੂਲਦੇ ਨੇ ਉਹ ਉਸ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਪਹੁੰਚਦੇ ਨੇ ਔਰ ਦਰਸ਼ਨ ਕਰਦੇ ਨੇ ਆਓ ਆਪਾਂ ਗੱਲਬਾਤ ਵੀ ਕਰ ਲੈਂਦੇ ਆ मेरे नाम लाल जी रण धन्यवाद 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 ครับ ਬਲਜੀਤ ਜੀ ਕਰੋ ਨਾਮ ਆਜਾ ਜੀ ਸਵਾਮੀ ਜੀ ਦੇ ਸਾਹਮਣੇ ਆ ਗਏ ਕਿਸ਼ੋਰ ਬਾਵਾ ਜੀ ਦੇ ਜਨਮ ਸਰੀਰ ਸੁਦੇ ਸੰਸਾਰ ਲੱਖ ਲੱਖ ਦੇ ਅਰਜ਼ਾ ਦਿਲ ਅਸਲ ਹਲਕ ਸਾਜਿਰਾ ਅੱਜ ਫੇਰ ਦੁਆਰਾ ਸਭ ਜਿਹੜੇ ਪਹੁੰਚਿਆ ਤੇ ਬਵਾਤ ਵਰ ਕਿਰਪਾ ਹੋ ਰਹੀ ਹੈ ਪੂਰੀ ਸੰਗਤ ਹਜ਼ਾਰਾਂ ਦੀ ਜਨਾਬ ਦੇ ਸਦਰ ਬੋਲਦੀ ਹੈ ਜਨਮ ਅਸ਼ਟਮੀ ਮਨਾ ਰਹੇ ਹਾਂ ਜਨਮ ਅਸ਼ਟਮੀ ਬਹੁਤ ਬਹੁਤ ਬਰਾਇ ਹੈ ਅੱਜ ਦਾ ਦੇਖੋ ਜਿਹੜਾ ਪਵਿੱਤਰ ਤਿਹਾਰ ਆ ਕ੍ਰਿਸ਼ਨ ਜਨਮ ਅਸ਼ਟਮੀ ਦੇ ਉਪਲਬਖ ਦੇ ਵਿੱਚ ਮੈ ਜਾਂਦਾ ਕ੍ਰਿਸ਼ਨ ਜਨਮ ਦਿਵਸ ਅੱਜ ਦੇ ਦਿਹਾੜੇ ਨੂੰ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀਗਾ ਉਹਨਾਂ ਨੇ ਇਸ ਧਰਤੀ ਦੇ ਉੱਤੇ ਜਨਮ ਲੈ ਕੇ ਪਾਪੀਆਂ ਦਾ ਨਾਸ਼ ਕੀਤਾ ਕ੍ਰਿਸ਼ਨ ਜੀ ਦੇ ਜਨਮ ਦੇ ਵਿੱਚ ਸਾਨੂੰ ਸਭ ਤੋਂ ਵੱਡੀ ਸਿੱਖਿਆ ਮਿਲਦੀ ਆ ਕਿ ਆਦਮੀ ਨੂੰ ਹਰ ਰੋਜ਼ ਇੱਕ ਨਵੀਂ ਤੋਂ ਨਵੀਂ ਮੁਸੀਬਤ ਦੇ ਵਿੱਚੋਂ ਨਿਕਲਣਾ ਪੈਂਦਾ ਜੀ ਦੇਖੋ ਕ੍ਰਿਸ਼ਨ ਜੀ ਨੇ ਆਪਣੇ ਜਨਮ ਦੇ ਦੌਰ ਇਹਦੀ ਕਿਹੜੀ ਮੁਸੀਬਤ ਨਹੀਂ ਝੇਲੀ ਕਿਹੜੇ-ਕਿਹੜੇ ਰਾਖਸ਼ ਆਏ ਕੀ-ਕੀ ਚੀਜ਼ਾਂ ਆਈਆਂ ਕਿੰਨਾ-ਕਿੰਨਾ ਦਾ ਵਧ ਕੀਤਾ ਔਰ ਉਸ ਤੋਂ ਬਾਅਦ ਕਹਾਂਸ ਵੱਧ ਕਰਕੇ ਸ੍ਰਿਸ਼ਟੀ ਨੂੰ ਪਾਪ ਮੁਕਤ ਹੋਲ ਸ਼ੰਕਰ ਭਗਵਾਨ ਕੀ ਜੈ ਹਾਤਿ ਆਜ ਸਾਡੇ ਮਹਾਨ ਗੁਲਾਬਦਾ ਜੀ ਅਨਾਮਪੁਰ ਡੇਰੇ ਤੋਂ ਇੱਥੇ ਸਪੈਸ਼ਲ ਪਹੁੰਚੇ ਨੇ ਇੱਧਰ ਸਾਡੇ ਐਮ.ਐਲ.ਏ. ਸਾਹਿਬ ਹਦੀਮ ਸਿੰਘ ਜੀ ਉੱਚੀ ਦੇ ਦੌਰੇ ਪਹੁੰਚੇ ਨੇ ਇਹਨਾਂ ਸਭ ਦਾ ਸਾਨੂੰ ਪਿਆਰ ਬਣਿਆ ਰਹਿੰਦਾ ਵਾ ਸੰਗ ਦਾ ਪਿਆਰ ਬਣਿਆ ਰਹਿੰਦਾ ਵਾ ਅਰਿਆ ਪ੍ਰਾਚੀਵਾਲਾ ਮੰਤਰ ਤੋਂ ਇਹ ਜੱਜ ਪਾਕੀ ਸਾਡੀ ਭਗਤ ਜਣ ਪਹੁੰਚੇ ਮਿਲ ਕੇ ਸਾਰਾ ਅੱਜ ਇੱਥੇ ਫਿਕਰਾਂ ਨਾਲ ਜਨਮਸਥਾਨ ਪਹੁੰਚੇ ਪਾਚੀ ਜੀ ਦਾ ਤੇ ਬਹੁਤ ਹੀ ਸ਼ੁਭ ਦਿਨ ਹੈ ਤੇ ਫਿਕਸ਼ਨ ਜੀ ਆਜਨਮਸਥੀ ਮਿਲਾਰੇ ਹੈ ਪ੍ਰਾਚੀਵਾਲਾ ਮੰਤਰ ਕਮੇਟੀ ਵਰਸ ਵਾਲੇ ਜਨਮ ਅਸ਼ਟਮੀ ਮਨਾਈ ਜਾਂਦੀ ਹੈ ਪਰ ਅੱਜ ਕੋਈ ਦੇਖ ਰਿਹਾ ਕਿ ਕਿੰਨੀ ਮਤਰਾ ਨਹੀਂ ਕਿ ਸੰਗਤ ਇੱਥੇ ਦਰਸ਼ਨ ਕਰਨ ਆਉਂਦੀ ਹੈ ਕਿਉਂਕਿ ਜਿਹੜੀ ਭਾਵਨਾ ਹੈ ਪ੍ਰਭੂ ਨਾਲ ਜਿਹੜੇ ਜੁੜੇ ਹੋਏ ਨੇ ਉਹ ਇਸ ਮੰਦਿਰ ਦੇ ਜਨਮ ਅਸ਼ਟਮੀ ਮਨਾਉਣ ਵਾਸਤੇ ਜਰੂਰ ਹੀ ਆਉਂਦੇ ਨੇ ਕਿ ਸਮਾਰੋਹ ਤੇ ਅੱਛਾ ਲੱਗਦਾ ਜਦ ਜੀ ਸਾਡੇ ਇੱਥੇ ਦਰਸ਼ਨ ਕਰਨ ਸੰਗਤ ਇੱਕ ਉਹ ਜੀ ਕਿੰਨੀ ਸੰਗਤ ਹੈ ਜੀ ਪਰ ਸਭ ਤੋਂ ਵੱਡੀ ਗੱਲ ਹੈ ਸਾਡੇ ਇਲਾਕੇ ਦੇ ਕਿਹੜੇ ਹਲਕਾ ਐਮਐਲਏ ਸਾਹਿਬ ਨੇ ਹਰਦੀਪ ਸਿੰਘ ਨੇ ਵੀ ਆਏ ਨੇ ਇਹ ਵਾਕਿ ਹੋ ਕੇ ਦੇ ਵੀ ਸਾਡੇ ਤੋਂ ਤੇ ਸੀ ਪ੍ਰਦਾਨ ਹੈ ਨਹੀਂ ਬੀਜਪੀ ਤੇ ਟਿਕੂ ਜੀ ਆਏ ਨੇ ਆਵਾਜ਼ ਉਸ ਦੇ ਪ੍ਰਦਾਨਸ਼ਾਂ ਦੇ ਸੰਦੇਸ਼ ਪ੍ਰਦਾਨ ਕੀ ਆਏ ਨੇ ਕੁਝ ਨੋ ਭੰਗੀਆਂ ਪ੍ਰੇਰਣੀਆਂ ਵੀ ਨਹੀਂ ਮੋਲਾ ਜੀ ਨਾਲ ਕਾਲਾ ਜੀ ਬਹੁਤ ਦੁੱਖ ਬਹੁਤ ਬੰਦੇ ਹੋਏ ਬਹੁਤ ਸੰਦੇਸ਼ ਆਏ ਨੇ ਬਹੁਤ ਖਿਚੀ ਹੋਈ ਆਕਰਾ ਜੀ ਸਿਵਾਲਾ ਬਠਿੰਡ ਮੈਚੀਂ ਕਿ ਸਾਡੇ ਸੱਦੇ ਤੇ ਸਾਡੀ ਉਪਨੀ ਹੈ ਕਿਉਂਕਿ ਇਹ ਕਿਹੜਾ ਉਤਸਵ ਹੈ ਇਹ ਸਾਰਾ ਇਕੱਠਾ ਹੀ ਬਣਾਣਾ ਹੈ ਸਿਰਫ ਇਹ ਨਹੀਂ ਕਿ ਉਹ ਪ੍ਰਬੰਧ ਕਮੇਟੀ ਬਣਾ دی ਹੈ ਕੌਣ ਸੱਪ ਪਬਲਿਕ ਦਾ ਸਹਿਯੋਗ ਬੋਲਤੀ ਆਦਾ ਹੈ ਬਹੁਤ ਆਪਣੇ ਨੂੰ ਦਾਨ ਨਹੀਂ ਕਰਦੇ ਨੇ ਤਾਂ ਕਿ ਕਿਹੜਾ ਦਾਨ ਹੈ ਇਹ ਮੰਦਰ ਦੇ ਨਿਰਮਣ ਤੇ ਕੰਮ ਤੇ ਲਾ ਰਹੇ ਆ ਕਿਉਂਕਿ ਬਿਨਾਂ ਕੇ ਫੰਡ ਹੁੰਦਾ ਹੈ ਤੁਸੀਂ ਦੇਖ ਲਓ ਮੰਦਰ ਦੀ ਕਿੰਨੀ ਸ਼ੋਭਾ ਪਤਨੀ ਆ ਅਜ ਤੋਂ ਪਹਿਲਾਂ ਬਹੁਤ ਗਵਨਨਤ ਛੜਾ ਜਾਂਦਾ ਸੀ ਬਹੁਤ ਇਫਾਲ ਹੋ ਗਿਆ ਹੁਣ ਨਮੀ ਨਮੀ ਨੇ ਚਾਤੀਏ ਬੜੀਆਂ ਨੇ ਇਹ ਲੋੜਾਂ ਚਸ ਮਿਆਂ ਦੇ ਨਾਲ ਹੀ ਆ दानी उनका बहुत सहयोग कर, दे कर दे। पर सब और सब दान दिता इस बार ओलख दिता पिछले बार नवंबर डेढ़ तो लाख दिता पहला एक लाख तत्ती हजार ग्यारह बारह लाख रूपये दान कर चुके थे भजन मंडी कमेटी भजन कर दी उदाह ਬਹੁਤ ਵਧੀਆ ਮਤਭੰਨ ਕੀ ਲੱਗਦਾ ਹੈ ਕਿ ਲੱਗਦਾ ਹੈ ਕਿ ਪਰਮਾਤਮਾ ਨਾਲ ਜੁੜੀ ਹੋਈ ਨਹੀਂ ਇਸ ਕਰਕੇ ਉਸੇ ਕਹਿੰਦੇ ਕਿ ਇਹ ਕਿਹੜੇ ਉਤਸਵ ਨੇ ਮਨਾਇਆ ਜਾਂਦਾ ਹੈ ਨਮਸਤਮੀ ਔਰ ਸ਼ਿੰਗਾਰਤੀ ਇਹ ਮੰਦਤ ਤੁਮ ਕਿਤੋਂ ਮਨਾਇਆ ਜਾਂਦੀ ਹੈ ਸ਼ੋਕਾਇਤ ਕਿਸੇ ਕਰਦੇ ਨੇ ਦੇਖਾਂਗੇ ਸ਼ਿੰਗਾਰਤੀ ਨੂੰ ਸਭ ਯਾਤਰੀ ਜਲਦਾ ਰਹੇ ਨਾ ਕੋਈ ਵੀ ਘਰ ਦੀ ਵੀ ਚੀਜ਼ ਇੱਕ ਪਾਰਟੀ ਕਿਹਦੀ ਸਿੰਗਰ ਵਾਲੀ ਹੈ ਬਹੁਤ ਵਧੀਆ ਮਤਨ ਕੀ ਭਜਨ ਮੰਗਦੀ ਹੈ ਇਹ ਤੇ ਪਤੰਦੇ ਨੇ ਭਜਨ ਗਾਉਦੇ ਨੇ ਆ ਲੋਕਾਂ ਦਾ ਸਾਹ ਬਹੁਤ ਹੈ ਇਹ ਨਹੀਂ ਮੱਥਣ ਕੀ ਲੱਕੀ ਫਿਸ਼ ਨਾ ਨੱਚ ਦੇ ਵਾਸਤੇ ਹੀ ਨਾ ਕਿਉਂ ਯਾਦ ਕਰਦੇ ਹਾਂ ਕਿ ਰਾਤਾ ਜੁੜੀ ਇਹਨਾਂ ਦੀ ਕਿਰਪਾ ਨਾਲ ਹੀ ਸਰਕਸ ਚੱਲ ਰਹੀ ਹੈ ਬਹੁਤ-ਬਹੁਤ ਤੁਹਾਡਾਂ ਨੂੰ ਚੰਗੀਆਂ ਬਾਤਾਂ ਨੇ ਅਮੇ ਤੋਂ ਜਿਹੜੀਆਂ ਬਲ ਮੰਦਰ ਦੇ ਤਿਆਰੀ ਚਲਦੀ ਜਾਂਦੀ ਹੈ ਨਾ ਸਟਾਚੂ ਛੋਟੜੇ ਬੱਚੇ ਵੀ ਜਿਹੜੇ ਸਮਾਨ ਸੇਂਖਿੰਦਾ ਆਸਾਈ ਗਏ ਨੇ ਕਿੰਨੇ ਸਮਾਂ ਜਿਹੜੀਆਂ ਤਿਆਰੀਆਂ ਲੱਗਦੇ ਸਨ ਹੁਣ ਇਹ ਕੀ ਮਸਲਣ ਕਿ ਹਰ ਸਾਲ ਇਹ ਝਾਂਕੀਆਂ ਵਾਦੀਆਂ ਨੇ ਤੁਸੀਂ ਦੇਖ ਜਿਓਗੇ ਇੱਥੇ ਝਾਕੀਆਂ ਬਣੀਆਂ ਨੇ ਸੁਣਿਆ ਪੱਤਾਂ ਦੇ ਸ਼ੋਰ ਹੁੰਦਾ ਕੋਈ ਲੜਕੀ ਐ 26 ਦੀ ਉਹ ਮਾਤਾ ਕੋ ਰਾਤਾਂ ਤੇ ਸ਼ਿੰਗ ਰਾਜਾ ਬੰਦੇ ਲਈ ਕਿ ਸ਼ਿੰਦੇ ਨੂੰ ਚਾਹੁੰਦਾ ਕੋਈ ਮਸਲਾ ਨਹੀਂ ਕਿ ਸਲਿੰਕੀ ਦੇ ਲੋਕ ਜਾ ਰਹੇ ਆ ਇੱਕ ਮੁਖਤਿਤ ਬੱਚੇ ਸ਼ੌਕ ਹੈ ਤੇ ਲਖੋ ਕਿੰਨੇ ਨੇ ਯੂਪੀ ਵਾਲੇ ਬੰਦੇ ਨੇ ਸ਼ੌਕ ਸਾਹਿਬ ਬੱਚੇ ਨੂੰ ਸਿਆਖੀ ਲੈ ਉਹਦੇ ਨੇ ਮਤਲਬ ਕਿ ਉਹਦੀ ਗੈਸ ਜੂਰੀ ਪਾਤੀ ਰਾਖੀਓ ਯੋਕੇ ਦੇਖੋ ਅਮਨਤ ਮਾਲਦੇਵ ਬਹੁਤ ਯਾਰ ਅੱਜ ਦਾ ਸ਼ੌਕ ਹੈ ਉਸੇ ਨੂੰ ਵੀ ਵੀ ਹੁੰਦਾ ਹੈ ਕਿਸ ਤਰ੍ਹਾਂ ਦੇ ਪਰਮੰਤ ਕਿਤੇ ਜਾਂਦੇ ਨੇ ਮਤਲਬ ਜਿਹੜੇ ਲੋਕ ਸਾਰਾ ਬਨਿਆਲੀ ਤੇ ਪਰਿਵੇਸ਼ ਤੇ ਪਿੰਡਾਂ ਦਾ ਹੈ ਕਿਸ ਤਰ੍ਹਾਂ ਜਿਹੜੇ ਪਰਮੰਤ ਕਿਤੇ ਜਾਂਦੇ ਪਾਕੀਆਂ ਨਾਲ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕੀਤੇ ਜਾਂਦੇ ਨੇ ਇਹ ਸਾਡੇ ਪਿੰਡਾਂ ਦਾ ਪ੍ਰਬੰਧ ਵਿੱਚ ਇਲੈਕਟ੍ਰੀਕਲ ਕੰਮ ਦਾ ਤੇ ਸਾਡੀ ਪ੍ਰਬੰਧਕ ਕਮੇਟੀ ਹੈ ਨੂੰ ਨਾ ਸਿਰਫ ਮੀਟਿੰਗ ਹਰ ਤਨਦੀ ਮਤਲਬ ਕਿ ਸਾਡੀ ਮੀਟਿੰਗ ਹੁੰਦੀ ਹੈ ਵੀ ਡਿਊਟੀ ਲੱਗਦੀ ਹੈ ਵੀ ਕਿਹਦੇ ਬੰਦੇ ਨੇ ਕੀ ਕੰਮ ਕਰਨਾ ਹੈ ਉੱਚੀ ਬਾਤ ਤੋਂ ਜENNIE ਸਾਡੇ ਮੱਦੇ ਲੱਗਿਆ ਨੇ ਸੇਵਕ ਹਨ ਉਹ ਸਾਰੇ ਆਪਣੀ ਆਪਣੀ ਗੁਟੀ ਮਵਾ ਰਹੇ ਨੇ ਤਾਂ ਕਿ ਮੰਦਿਰ ਦੀ ਵਿਵਸਥਾ ਚੰਗੀ ਤੇ ਚੱਲਦੀ ਰਹੇ ਦੇਖੋ ਸਿਸਟਮ ਆਨ ਦਾ ਔਰ ਜਾਂ ਦਾ ਬੜੀ ਅਵੇਲੇਬਲ ਪ੍ਰਸ਼ਾਦ ਵੰਡੇ ਔਰ ਸਾਰਿਆਂ ਨੂੰ ਪ੍ਰਸ਼ਾਦ ਮਿਲੇਗਾ ਔਰ ਆਨ ਦੇ ਵਿੱਚ ਭਜਨ ਮੰਡੀ ਹੈ ਬਹੁਤ ਵਧੀਆ ਮਤਕਾ ਨੀਤੀ ਲੋਕਾਂ ਦਾ ਸਹਿਯੋਗ ਹੈ ਲੋਕੀ ਆਉਂਦੇ ਨੇ ਨੰਦ ਮੰਗਦੇ ਨੇ ਔਰ ਅਸੀਂ ਜਾਣਦੇ ਕਿ ਇਸੇ ਤਰੀਕੇ ਉਸ ਤੋਂ ਬਣਾਈ ਜਾਣ ਲੋਕਾਂ ਦੇ ਸਹਿਯੋਗ ਦਾ ਬਹੁਤ ਬਹੁਤ ਤੁਹਾਡਾ ਸਾਡਾ ਵੀ ਧੰਨਵਾਦ